ਪੰਥ ਖਾਲਸੇ ਦੀ ਸੀਟ ਹੈ, ਉਹਦੇ ਤੋਂ ਭਾਈ ਅਮ੍ਰਿਤਪਾਲ ਸਿੰਘ ਚੋਣ ਲੜ ਰਹੇ ਨੇ ਔਰ ਉਹਦੇ ਮੁਕਾਬਲੇ ਤੇ ਅਕਾਲੀ ਦਲ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਉਤਾਰ ਦਿੱਤਾ ਗਿਆ ਔਰ ਵਿਰਸਾ ਸਿੰਘ ਵਲਟੋਹਾ ਨੇ ਐਲਾਨ ਹੁੰਦੇ ਸਾਰ ਭਾਈ ਅਮ੍ਰਿਤਪਾਲ ਸਿੰਘ ਦੇ ਉੱਪਰ ਹਮਲੇ ਕਰਨੇ ਸ਼ੁਰੂ ਕਰ ਦਿੱਤੇ। ਦੋਸਤੋ, ਗੱਲਬਾਤ ਕਰਾਂਗੇ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਇਲੈਕਸ਼ਨ ਦੇ ਵਿੱਚ ਹਨੇਰੀ ਆ ਚੁੱਕੀ ਆ, ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਹਨੇਰੀ ਚੱਲ ਪਈ ਹੈ। ਕੀ ਹਲਕੇ ਦੇ ਵਿੱਚ ਵੀ ਜ਼ਮੀਨੀ ਪੱਧਰ ਤੇ ਚੱਲਦੀ ਹੈ ਹਨੇਰੀ? ਇਹਦੇ ਬਾਰੇ ਪੂਰੀ ਗੱਲਬਾਤ ਕਰਾਂਗੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਭਾਈ ਅਮ੍ਰਿਤਪਾਲ ਸਿੰਘ ਖਾਲਸਾ, ਜਿਨ੍ਹਾਂ ਦਾ ਆਪਾਂ ਨੂੰ ਪਤਾ ਕਿ ਇੱਕ ਸਾਲ ਤੋਂ ਉੱਪਰ ਹੋ ਗਿਆ, ਤੇਰਾਂ ਮਹੀਨਿਆਂ ਤੋਂ ਉਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦਾ ਕੀ ਐਪੀਸੋਡ ਹੋਇਆ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ। ਅੱਜ ਆਪਾਂ ਨੇ ਗੱਲਬਾਤ ਕਰਨੀ ਆ ਕਿ ਜਦੋਂ ਭਾਈ ਅਮ੍ਰਿਤਪਾਲ ਸਿੰਘ ਨੇ ਚੋਣ ਲੜਨ ਦਾ ਖਡੂਰ ਸਾਹਿਬ ਤੋਂ ਫੈਸਲਾ ਕੀਤਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਇਹ ਆਸ ਕੀਤੀ ਜਾ ਰਹੀ ਸੀ ਕਿ ਉਹ ਸ਼ਾਇਦ ਸੀਟ ਉਹਨਾਂ ਲਈ ਖਾਲੀ ਛੱਡ ਦੇਣਗੇ, ਪਰ ਉਹਨਾਂ ਐਸਾ ਨਹੀਂ ਕੀਤਾ। ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਦੇ ਐਲਾਨ ਕਰਨ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਨੂੰ ਉੱਥੋਂ ਚੋਣ ਲੜਾਉਣ ਦੇ ਲਈ ਮੈਦਾਨ ਵਿੱਚ ਉਤਾਰ ਦਿੱਤਾ ਔਰ ਵਿਰਸਾ ਸਿੰਘ ਵਲਟੋਹਾ ਨੇ ਐਲਾਨ ਹੁੰਦੇ ਸਾਰ ਭਾਈ ਅਮ੍ਰਿਤਪਾਲ ਸਿੰਘ ਦੇ ਉੱਪਰ ਹਮਲੇ ਕਰਨੇ ਸ਼ੁਰੂ ਕਰ ਦਿੱਤੇ। ਅੱਜ ਖਡੂਰ ਸਾਹਿਬ ਦੀ ਸੀਟ ਤੋਂ ਵਿਰਸਾ ਸਿੰਘ ਵਲਟੋਹਾ ਵਰਸਸ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੇ ਚਰਚੇ ਹੋ ਰਹੇ ਨੇ। ਹੋਰ ਕਿਸੇ ਕੈਂਡੀਡੇਟ ਜਾਂ ਕਿਸੇ ਪਾਰਟੀ ਦਾ ਕੋਈ ਵੀ ਜ਼ਿਕਰ ਤੱਕ ਨਹੀਂ ਹੋ ਰਿਹਾ। ਪਰ ਆਪਾਂ ਗੱਲ ਕਰਨੀ ਆ ਕਿ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਕੀ ਹਨੇਰੀ ਆ ਚੁੱਕੀ ਹੈ। ਦੋਸਤੋ, ਅਗਰ ਆਪਾਂ ਗੱਲ ਕਰੀਏ ਸੋਸ਼ਲ ਮੀਡੀਆ ਦੇ ਉੱਪਰ ਵਾਕਿਆ ਹੀ ਹਨੇਰੀ ਆਈ ਹੋਈ ਆ। ਅਸੀਂ ਵੀ ਆਪਣੇ ਪੇਜ ਅਤੇ ਚੈਨਲ ਵੱਲੋਂ ਜਦੋਂ ਸਵਾਲ ਕੀਤੇ ਕਿ ਕੀ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਤੇ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਦੋਨਾਂ ਚੋਂ ਤੁਸੀਂ ਕਿਹਨੂੰ ਜਿਤਾਉਣਾ ਜਾਂ ਵੋਟ ਪਾਉਣਾ ਪਸੰਦ ਕਰੋਗੇ, ਤਾਂ ਦੋਸਤੋ ਲੋਕਾਂ ਨੇ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਸੌ ਪਰਸੈਂਟ ਫਤਵਾ ਦੇ ਦਿੱਤਾ। ਵਿਰਸਾ ਸਿੰਘ ਵਲਟੋਹਾ। ਹੁਣ ਦੋਸਤੋ ਗੱਲਬਾਤ ਕਰਦੇ ਹਾਂ ਵਿਰਸਾ ਸਿੰਘ ਵਲਟੋਹਾ ਤੇ ਭਾਈ ਅਮ੍ਰਿਤਪਾਲ ਸਿੰਘ ਦੇ ਦੋਨਾਂ ਦੇ ਜੀਵਨ ਝਾਤ ਥੋੜੀ ਜੀ। ਭਾਈ ਅਮ੍ਰਿਤਪਾਲ ਸਿੰਘ ਆਪਾਂ ਨੂੰ ਪਤਾ ਦੋਸਤੋ, ਉਹ ਦੋ ਸਾਲ ਪਹਿਲਾਂ ਹੀ ਬਾਹਰੋਂ ਆਏ ਸੀਗੇ ਤੇ ਉਹਨਾਂ ਨੇ ਆ ਕੇ ਜਿਹੜਾ ਆਪਣਾ ਇਹ ਸਿਆਸੀ ਨਹੀਂ ਸੌਰੀ ਧਾਰਮਿਕ ਜਿਹੜਾ ਜੀਵਨ ਹੈ ਉਹ ਸ਼ੁਰੂ ਕੀਤਾ। ਉਹਨਾਂ ਨੇ ਬੱਚਿਆਂ ਨੂੰ ਅੰਮ੍ਰਿਤ ਛਕਾਉਣੇ ਸ਼ੁਰੂ ਕੀਤੇ, ਉਹਨਾਂ ਨੇ ਬੱਚਿਆਂ ਨੂੰ ਸਿੱਧੇ ਰਸਤੇ ਨਸ਼ਿਆਂ ਤੋਂ ਹਟਾ ਕੇ ਸਿੱਧੇ ਰਸਤੇ ਪਾਉਣਾ ਸ਼ੁਰੂ ਕੀਤਾ। ਕਾਰਜ ਬਹੁਤ ਵਧੀਆ ਸੀਗਾ ਔਰ ਬਹੁਤ ਹੀ ਵਧੀਆ ਲਾਈਨ ਵੱਲ ਜਾ ਰਿਹਾ ਸੀਗਾ, ਪਰ ਇੱਕ ਅਜਨਾਲੇ ਵਾਲਾ ਐਸਾ ਐਪੀਸੋਡ ਥਾਣੇ ਵਾਲਾ ਹੋ ਜਾਂਦਾ ਹੈ ਤੇ ਜਿਹਤੋਂ ਬਾਅਦ ਗੱਡੀ ਜਿਹੜੀ ਲੀਹ ਤੋਂ ਲਹਿ ਜਾਂਦੀ ਆ। ਦੋਸਤੋ, ਕਈ ਵਾਰੀ ਹੁੰਦਾ ਕੀ ਹੈ ਕਿ ਖੁਦ ਜਿਹੜਾ ਵਿਅਕਤੀ ਹੈ ਉਹਨੂੰ ਖੁਦ ਵੀ ਨਹੀਂ ਪਤਾ ਲੱਗਦਾ ਕਿ ਏਜੰਸੀਆਂ ਮੈਨੂੰ ਕਦੋਂ ਟਾਰਗੇਟ ਕਰ ਗਈਆਂ।
ਤੁਸੀਂ ਕੀ ਸਮਝੋਗੇ ਇਸ ਗੱਲ ਨੂੰ? ਦੋਸਤੋ, ਗੱਲ ਇਹ ਕਹਿਣੀ ਚਾਹੁੰਦਾ ਮੈਂ, ਕਈ ਵਾਰੀ ਤੁਹਾਡੇ ਨਾਲ ਇਸ ਤਰ੍ਹਾਂ ਦੇ ਬੰਦੇ ਛੱਡ ਦਿੱਤੇ ਜਾਂਦੇ ਨੇ, ਕਿਉਂਕਿ ਸਰਕਾਰਾਂ ਤੇ ਏਜੰਸੀਆਂ ਨੂੰ ਜਦੋਂ ਕੋਈ ਪੰਥ ਦੀ ਆਵਾਜ਼ ਬਣਦਾ ਨਾ, ਉਹ ਆਵਾਜ਼ ਤੋਂ ਬਹੁਤ ਤਕਲੀਫ ਹੁੰਦੀ ਆ। ਜਦੋਂ ਭਾਈ ਅਮ੍ਰਿਤਪਾਲ ਸਿੰਘ ਲੋਕਾਂ ਦੀ ਆਵਾਜ਼ ਬਣ ਗਿਆ ਤਾਂ ਏਜੰਸੀਆਂ ਕੀ ਕਰਦੀਆਂ ਨੇ ਦੋਸਤੋ, ਉਹਦੇ ਨਾਲ ਕਿਸੇ ਐਸੇ ਵਿਅਕਤੀਆਂ ਨੂੰ ਲਾ ਦਿੰਦੇ ਨੇ ਕਿ ਜਿਹੜਾ ਉਹ ਵਿਅਕਤੀ ਦੇ ਸਲਾਹਕਾਰ ਬਣ ਜਾਂਦੇ ਨੇ, ਤਾਂ ਉਹ ਕਿਤੇ ਐਸੇ ਨਾਜ਼ੁਕ ਮੌਕੇ ਦੇ ਉੱਪਰ ਐਸਾ ਫੈਸਲਾ ਕਰਾ ਜਾਂਦੇ ਆ ਕਿ ਉਹਨੂੰ ਖੁਦ ਪਤਾ ਹੀ ਨਹੀਂ ਲੱਗਦਾ ਕਿ ਕੀ ਹੋ ਗਿਆ। ਮੇਰਾ ਇਸ਼ਾਰਾ ਤੁਸੀਂ ਸਮਝ ਰਹੇ ਹੋ ਕਿ ਹੋ ਸਕਦਾ ਹੈ ਕਿ ਜਿਹੜਾ ਅਜਨਾਲੇ ਵਾਲੀ ਗੱਲ ਤੀ, ਇਹ ਕਿਤੇ ਇਸ ਤਰ੍ਹਾਂ ਦੀ ਵੀ ਕੋਈ ਵਿਅਕਤੀਆਂ ਵੱਲੋਂ ਸ਼ਰਾਰਤ ਕੀਤੀ ਗਈ ਹੋਵੇ, ਏਜੰਸੀਆਂ ਵੱਲੋਂ ਸ਼ਰਾਰਤ ਕੀਤੀ ਗਈ ਹੋਵੇ। ਪਰ ਇਸ ਨੂੰ ਛੱਡ ਕੇ ਬਾਕੀ ਭਾਈ ਅਮ੍ਰਿਤਪਾਲ ਸਿੰਘ ਦਾ ਟੋਟਲ ਜਿਹੜਾ ਸੀਗਾ ਉਹ ਚਿਹਰਾ ਮੋਹਰਾ, ਚਾਲ ਢਾਲ ਸੰਤ ਜਰਨੈਲ ਸਿੰਘ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵਾਲੀ ਸੀ, ਜਿਸ ਕਰਕੇ ਲੋਕਾਂ ਨੇ ਉਹਨਾਂ ਨੂੰ ਮਤਲਬ ਮਨਜ਼ੂਰ ਕਰ ਲਿਆ ਸੀਗਾ। ਪਰ ਦੋਸਤੋ, ਭਾਈ ਅਮ੍ਰਿਤਪਾਲ ਸਿੰਘ ਦਾ ਜਦੋਂ ਇਹ ਗੱਡੀ ਲੀਹੋਂ ਲਹੀ ਤਾਂ ਸਰਕਾਰਾਂ ਨੇ, ਦੋਨਾਂ ਸਰਕਾਰਾਂ ਨੇ, ਪੰਜਾਬ ਤੇ ਕੇਂਦਰ ਦੀ ਸਰਕਾਰ ਨੇ ਉਹਨਾਂ ਨੂੰ ਜਿਹੜਾ ਹੈਗਾ ਐਨ ਐਸ ਏ ਲਾ ਕੇ ਜੇਲ੍ਹ ਦੇ ਵਿੱਚ ਡੱਕ ਦਿੱਤਾ। ਔਰ ਇੱਥੋਂ ਇੱਕ ਗੱਲ ਕਲੀਅਰ ਹੋ ਗਈ ਸੀ, ਜਿਹੜੇ ਲੋਕ ਕੁਝ ਕਹਿੰਦੇ ਸੀ ਭਾਈ ਅਮ੍ਰਿਤਪਾਲ ਸਿੰਘ ਏਜੰਸੀਆਂ ਦਾ ਛੱਡਿਆ ਹੋਇਆ, ਇਹ ਸਰਕਾਰੀ ਬੰਦਾ, ਇਹ ਵੋ, ਉਹਨਾਂ ਦੀ ਮੂੰਹ ਨੂੰ ਜ਼ਬਾਨ ਨੂੰ ਤਾਲੇ ਲੱਗ ਗਏ। ਪਰ ਦੋਸਤੋ, ਹੁਣ ਆ ਗਈ ਗੱਲ ਵਿਰਸਾ ਸਿੰਘ ਵਲਟੋਹਾ ਦੀ। ਵਿਰਸਾ ਸਿੰਘ ਵਲਟੋਹਾ ਤੇ ਸ਼੍ਰੋਮਣੀ ਅਕਾਲੀ ਦਲ ਕਹਿ ਰਹੇ ਨੇ ਕਿ ਅਸੀਂ ਤਾਂ ਐਨ ਐਸ ਏ ਪਤਾ ਨਹੀਂ ਕਿੰਨੀਆਂ ਕੁ ਹੰਢਾਈਆਂ ਨੇ, ਕਿੰਨੀਆਂ ਕੁ ਸਾਡੇ ਵਰਕਰਾਂ ਤੇ ਜਾਂ ਸਾਡੇ ਤੇ ਕਿੰਨੀਆਂ ਕੁ ਲੱਗ ਚੁੱਕੀਆਂ ਨੇ, ਕਿੰਨੀ ਕੁ ਵਾਰ ਅਸੀਂ ਜੇਲ੍ਹ ਜਾ ਚੁੱਕੇ ਹਾਂ। ਇਹ ਗੱਲ ਸੱਚ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਤੇ, ਪ੍ਰਧਾਨਾਂ ਤੇ ਜਾਂ ਇਹਨਾਂ ਤੇ, ਵਿਰਸਾ ਸਿੰਘ ਵਲਟੋਹਾ ਵਰਗਿਆਂ ਦੇ ਉੱਪਰ ਬਹੁਤ ਇਹਨਾਂ ਨੇ ਜੇਲ੍ਹਾਂ ਕੱਟੀਆਂ ਨੇ ਤੇ ਐਨ ਐਸ ਏ ਇਹਨਾਂ ਦੇ ਉੱਪਰ ਬਿਲਕੁਲ ਲੱਗਦੀਆਂ ਰਹੀਆਂ ਨੇ। ਪਰ ਦੋਸਤੋ, ਅਸੀਂ ਨਾਲ ਦੀ ਨਾਲ ਇਹ ਕਹਾਂਗੇ ਕਿ ਫਿਰ ਲੋਕਾਂ ਨੇ ਤੁਹਾਡਾ ਮੁੱਲ ਪਾਇਆ। ਬਾਦਲ ਸਾਹਿਬ ਕਹਿੰਦੇ ਸੀ ਸੋਲਾਂ ਸਾਲ ਜੇਲ੍ਹ ਕੱਟੀ ਹੈ, ਉਹਨਾਂ ਨੂੰ ਪੰਜ ਵਾਰੀ ਮੁੱਖ ਮੰਤਰੀ ਬਣਾ ਦਿੱਤਾ, ਤੁਹਾਨੂੰ ਦੋ ਵਾਰੀ ਐਮ ਐਲ ਏ ਬਣਾ ਦਿੱਤਾ। ਸਵਾਲ ਤਾਂ ਪੈਦਾ ਇੱਥੇ ਇਹ ਹੁੰਦਾ ਸੀਗਾ ਕਿ ਅਗਰ ਤੁਹਾਨੂੰ ਲੋਕਾਂ ਨੇ ਤੁਹਾਡਾ ਮੁੱਲ ਵਟਾ ਦਿੱਤਾ ਤਾਂ ਭਾਈ ਅਮ੍ਰਿਤਪਾਲ ਸਿੰਘ ਨੂੰ ਕਿਉਂ ਨਾ ਲੋਕ ਆਪਣਾ ਜਿਹੜਾ ਬਣਦਾ ਹੱਕ ਆ ਉਹਨਾਂ ਨੂੰ ਦੇ ਸਕਣ? ਤੁਹਾਨੂੰ ਤੁਸੀਂ ਰੱਜਦੇ ਹੀ ਨਹੀਂ ਹੈਗੇ। ਮੈਂ ਮੰਨ ਗਿਆ ਤੁਹਾਡੀ ਗੱਲ ਨੂੰ। ਕੱਲ੍ਹ ਮੈਂ ਸੁਣ ਰਿਹਾ ਸੀ ਵਿਰਸਾ ਸਿੰਘ ਵਲਟੋਹਾ ਨੂੰ, ਉਹ ਕਹਿੰਦਾ ਵੀ ਮੇਰੀ ਵੀ ਜੇਲ੍ਹ ਇੰਨੀ ਕੱਟੀ ਹੋਈ ਆ, ਮੈਂ ਵੀ ਪੰਥ ਦਾ ਬੰਦਾ। ਬਿਲਕੁਲ ਤੁਸੀਂ ਠੀਕ ਹੈ, ਕੱਟੀ ਆ ਜੇਲ੍ਹ, ਉਹਨੂੰ ਕੋਈ ਡਿਨਾਈ ਨਹੀਂ ਕਰਦਾ। ਪਰ ਵਲਟੋਹਾ ਸਾਹਿਬ, ਤੁਹਾਨੂੰ ਫਿਰ ਲੋਕਾਂ ਨੇ ਦੋ ਵਾਰੀ ਐਮਐਲਏ ਵੀ ਬਣਾਤਾ, ਤੁਸੀਂ ਦੋ ਸਰਕਾਰਾਂ ਹੰਢਾ ਲਈਆਂ, ਅਗਰ ਹੁਣ ਤੁਸੀਂ ਪਿੱਛੇ ਹਟ ਜਾਂਦੇ, ਭਾਈ ਅਮ੍ਰਿਤਪਾਲ ਸਿੰਘ ਨੂੰ ਮੌਕਾ ਮਿਲ ਜਾਂਦਾ, ਉਹ ਨੌਜਵਾਨ ਹੈ, ਫਿਰ ਕੀ ਮਾੜੀ ਗੱਲ ਸੀ? ਕੀ ਹੁਣ ਤੁਸੀਂ ਐਮਪੀ ਜਿੱਤ ਜਾਓਗੇ? ਕੱਲੀ ਟਿਕਟ ਲੈ ਕੇ ਤੁਸੀਂ ਉਹਨਾਂ ਦੇ ਰਾਹ ਦਾ ਰੋੜਾ ਬਣ ਰਹੇ ਹੋ ਕਿ ਅਗਰ ਤੁਸੀਂ ਕੱਲ ਨੂੰ ਨਾ ਜਿੱਤੇ, ਫਿਰ ਤੁਹਾਡੇ ਤੇ ਉਂਗਲੀਆਂ ਸਿੱਧੀਆਂ ਉੱਠਣਗੀਆਂ। ਜਾਂ ਭਾਈ ਅਮ੍ਰਿਤਪਾਲ ਸਿੰਘ ਤੇ ਤੁਸੀਂ ਦੋਨੇ ਹੀ ਰਹਿ ਗਏ, ਮੰਨ ਲਓ ਕੋਈ ਤੀਜਾ ਬਾਜੀ ਮਾਰ ਗਿਆ, ਫਿਰ ਇਲਜ਼ਾਮ ਤੁਹਾਡੇ ਉੱਪਰ ਹੀ ਆਏਗਾ। ਜਾਂ ਤੁਸੀਂ ਜਿਹੜਾ ਹੁਣ ਬੋਲ ਰਹੇ ਹੋ, ਤੁਸੀਂ ਤੁਹਾਡਾ ਜ਼ਿਆਦਾ ਬੋਲਣਾ ਹੀ ਤੁਹਾਡੇ ਹਮੇਸ਼ਾ ਖਿਲਾਫ ਜਾਂਦਾ ਹੈ। ਅਗਰ ਤੁਹਾਡੇ ਇਹ ਬੋਲੇ ਹੋਏ ਲਫ਼ਜ਼ ਨੇ ਜਿਹੜੇ, ਇਹ ਸਾਰੇ ਪੰਜਾਬ ਦੇ ਵਿੱਚ ਅਸਰ ਪਾਉਣਗੇ। ਅਕਾਲੀ ਦਲ ਦਾ ਪਹਿਲਾਂ ਹੀ ਬਹੁਤ ਬੁਰਾ ਹਾਲ ਹੈ। ਤੁਸੀਂ ਪਤਾ ਨਹੀਂ ਕਿਉਂ, ਮਤਲਬ ਤੁਹਾਨੂੰ ਇਹ ਗੱਲ ਦੀ ਜਾਂ ਤਾਂ ਸਮਝ ਨਹੀਂ ਹੈਗੀ ਜਾਂ ਤੁਸੀਂ ਕੋਈ ਹੋਰ ਵੋਟ ਤੇ ਝਾਤ ਲਾਈ ਬੈਠੇ ਹੋ। ਆਪਣੀ ਜਿਹੜੀ ਤੁਹਾਡੀ ਆਪਣੀ ਵੋਟ ਹੈ, ਆਪਣਾ ਪੰਥਕ ਏਜੰਡਾ, ਆਪਾਂ ਕਹਿੰਦੇ ਹਾਂ ਅਕਾਲੀ ਦਲ ਪੰਥਕ ਏਜੰਡੇ ਤੇ ਮੁੜਿਆ ਆ, ਪਰ ਉਸੇ ਪੰਥਕ ਵੋਟ ਨੂੰ ਤਾਂ ਆਪਾਂ ਰੁਸਾਈ ਜਾਂਦੇ ਆ, ਬਗਾਨਿਆਂ ਦੀ ਵੋਟ ਤੇ ਆਸ ਰੱਖੀ ਜਾਂਦੇ ਆ। ਸਮਝ ਲਓ ਕਹਾਣੀ ਤੁਹਾਡੀ ਬਾਹਰ। ਤੁਸੀਂ ਆਪਣੀ ਵੋਟ ਨੂੰ ਅਗਰ ਅੱਜ ਖਡੂਰ ਸਾਹਿਬ ਉਹਨਾਂ ਦੇ ਹਿੱਸੇ ਛੱਡ ਦਿੰਦੇ, ਭਾਈ ਅਮ੍ਰਿਤਪਾਲ ਸਿੰਘ ਦੇ ਐਲਾਨ ਕਰਦੇ ਕਿ ਅਸੀਂ ਇੱਕ ਸਾਡਾ ਨੌਜਵਾਨ ਨਵਾਂ ਆਇਆ ਔਰ ਬੱਚਿਆਂ ਨੂੰ ਸਿੱਧੇ ਰਸਤੇ ਪਾਉਂਦਾ ਹੈ, ਅੰਮ੍ਰਿਤ ਛਕਾਉਂਦਾ ਹੈ, ਜੇਲ੍ਹ ਦੇ ਵਿੱਚ ਬੰਦ ਹੈ, ਉਹਨਾਂ ਨੂੰ ਐਪਰੀਸ਼ੀਏਟ ਕਰਨ ਦੇ ਲਈ, ਉਹਨਾਂ ਨੂੰ ਅੱਗੇ ਵਧਣ ਦੇ ਲਈ ਅਸੀਂ ਇਹ ਮੈਦਾਨ ਹੈ ਜਿਹੜਾ ਇਹ ਆਧਾਰ ਦੇ ਰਹੇ ਹਾਂ, ਉਹ ਆਪਣੀ ਪਿੱਚ ਦੇ ਉੱਪਰ ਖੇਡੇ। ਔਰ ਮੈਂ ਦਾਅਵੇ ਨਾਲ ਕਹਿਣਾ ਤੁਹਾਨੂੰ ਬਾਰਾਂ ਸੀਟਾਂ ਦੇ ਉੱਪਰ ਇਹਦਾ ਰਿਜ਼ਲਟ ਮਿਲਣਾ ਸੀਗਾ, ਪਰ ਤੁਸੀਂ ਖੁੰਝ ਗਏ। ਇਹ ਅਸਲ ਦੇ ਵਿੱਚ ਬਸ ਪਤਾ ਨਹੀਂ ਤਾਂ ਉਹ ਕਹਿੰਦੇ ਹੁੰਦੇ ਨੇ ਕਿ ਕਿ ਮੱਤ ਮਾਰ ਲੈਂਦਾ ਰੱਬ ਜਦੋਂ ਕਿਸੇ ਬੰਦੇ ਦੀ, ਵੀ ਇਹ ਮੱਤ ਮਰੀ ਵਾਲੀਆਂ ਗੱਲਾਂ ਨੇ। ਸੁਖਬੀਰ ਸਿੰਘ ਬਾਦਲ ਨੂੰ ਪਤਾ ਨਹੀਂ ਕਿਹੜੇ ਸਲਾਹੀਏ ਨੇ ਇਹ ਜੇ ਜਿਹੜੇ ਆਪ ਵਿਰੋਧੀ ਫੈਸਲੇ ਕਰਨ ਲਈ ਮਜਬੂਰ ਕਰਦੇ ਨੇ। ਸੋ ਦੋਸਤੋ, ਭਾਈ ਅਮ੍ਰਿਤਪਾਲ ਸਿੰਘ ਦੇ ਜਿਹੜੇ ਮੈਂ ਗੱਲ ਕਰੀ ਤੀ, ਜ਼ਮੀਨੀ ਹਕੀਕਤ ਵੀ ਇਹੀ ਹੈ ਕਿ ਜਥੇਬੰਦੀਆਂ, ਜਿੰਨੇ ਲੋਕ ਧਰਮ ਧਾਰਮਿਕ ਲੋਕ ਨੇ, ਪੰਥ ਦਰਦੀ ਨੇ, ਉਹਨਾਂ ਨੇ ਆਪਣਾ ਗਰਾਊਂਡ ਪੱਧਰ ਦੇ ਉੱਪਰ ਮੁਹਿੰਮ ਸਟਾਰਟ ਕਰ ਦਿੱਤੀ ਹੈ ਤੇ ਹਨੇਰੀ ਮਚਾ ਦਿੱਤੀ ਹੈ। ਹਨੇਰੀ ਚੱਲ ਰਹੀ ਹੈ। ਭਾਈ ਅਮ੍ਰਿਤਪਾਲ ਸਿੰਘ ਵੱਡੇ ਮਾਰਜਨ ਦੇ ਨਾਲ ਜਿੱਤੇਗਾ, ਇਹ ਸੱਚਾਈ ਹੈ। ਪਰ ਇਹ ਸੱਚਾਈ ਨੂੰ ਰਿਜ਼ਲਟ ਵਾਲੇ ਦਿਨ ਤੱਕ ਕੋਈ ਲੋਕ ਨਹੀਂ ਮੰਨਣਗੇ। ਕੁਝ ਲੋਕ ਇਸ ਸੱਚਾਈ ਤੋਂ ਮੁਨਕਰ ਹੋਣਗੇ ਜ਼ਰੂਰ, ਪਰ ਆਖਰ ਸੱਚਾਈ ਤਾਂ ਲੋਕਾਂ ਦੇ ਸਾਹਮਣੇ ਆਏਗੀ, ਉਦੋਂ ਤਾਂ ਮੰਨਣਾ ਹੀ ਪਏਗਾ।
ਸੋ ਦੋਸਤੋ, ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਅੱਜ ਜ਼ਰੂਰ ਇਹ ਚਾਹੀਦਾ ਹੈਗਾ ਕਿ ਉਹਨਾਂ ਦੀ ਚੋਣ ਮੁਹਿੰਮ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ ਹੈ, ਕਿਉਂਕਿ ਖਾਲਸਾ ਪੰਥ ਦਾ ਅਗਰ ਕੋਈ ਵੀ ਪੰਧੀ ਉਸ ਰਸਤੇ ਦੇ ਉੱਪਰ ਚੱਲਿਆ ਜਿਹੜਾ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੁਝ ਪ੍ਰਾਪਤੀਆਂ ਕਰ ਸਕਦਾ ਜਾਂ ਕਰਵਾ ਸਕਦਾ ਹੈ, ਤਾਂ ਉਹਦਾ ਜਿਹੜਾ ਮੈਂ ਤਾਂ ਜ਼ਰੂਰ ਕਹੂੰਗਾ ਕਿ ਉਹਦੀ ਮਦਦ ਕਰਨੀ ਚਾਹੀਦੀ ਹੈ। ਕਿਉਂਕਿ ਦੋਸਤੋ, ਪਾਰਟੀਆਂ ਵੱਲੋਂ ਇੱਕ ਸੌ ਤਿੰਨ ਚਾਰ ਸਾਲ ਪੁਰਾਣੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਸੈਂਕੜੇ ਹਜ਼ਾਰਾਂ ਚੋਣਾਂ ਲੜੀਆਂ, ਸੈਂਕੜੇ ਜਿੱਤੀਆਂ, ਹਜ਼ਾਰਾਂ ਜਿੱਤੀਆਂ, ਸੈਂਕੜੇ ਹਾਰੀਆਂ, ਇਹ ਤਾਂ ਚੱਲਦਾ ਹੀ ਰਹਿਣਾ। ਆਉਣ ਵਾਲੇ ਸਮੇਂ 'ਚ ਪਤਾ ਨਹੀਂ ਕਿੰਨੀਆਂ ਕੁ ਜਿੱਤਣਗੇ ਹਾਰਨਗੇ, ਪਰ ਭਾਈ ਅਮ੍ਰਿਤਪਾਲ ਸਿੰਘ ਨੂੰ ਅੱਜ ਮੌਕਾ ਦੇਣਾ ਬਣਦਾ ਸੀ। ਉਹਨਾਂ ਦੀ ਪਹਿਲੀ ਪਾਰੀ ਹੈ, ਉਹਨਾਂ ਨੂੰ ਜੇਲ੍ਹ ਦੇ ਵਿੱਚੋਂ, ਚਲੋ ਅਸੀਂ ਮੰਨਦੇ ਹਾਂ, ਕੱਲ੍ਹ ਕਹਿੰਦਾ ਸੀ ਵਿਰਸਾ ਸਿੰਘ ਵਲਟੋਹਾ ਕਿ ਮੈਨੂੰ ਦਿਖਾਓ ਕਿਹੜਾ ਕਾਨੂੰਨ ਕਹਿੰਦਾਗਾ ਕਿ ਉਹਨੂੰ ਜਿੱਤਣ ਤੋਂ ਬਾਅਦ ਛੱਡਿਆ ਜਾ ਸਕਦਾ। ਨਹੀਂ ਛੱਡਿਆ ਜਾ ਸਕਦਾ, ਕੋਈ ਗੱਲ ਨਹੀਂ, ਪਰ ਹਾਲਾਤ ਤਾਂ ਬਣ ਸਕਦੇ ਨੇ। ਇੱਕ ਵਿਅਕਤੀ ਜਿਹੜਾ ਐਮਪੀ ਬਣ ਕੇ, ਮੈਂਬਰ ਆਫ ਪਾਰਲੀਮੈਂਟ ਬਣ ਕੇ ਅਗਰ ਕੱਲ੍ਹ ਨੂੰ ਉਹ ਸਾਲ ਛੇ ਮਹੀਨਿਆਂ ਨੂੰ ਜੇਲ੍ਹ ਤੋਂ ਬਾਹਰ ਆਊਗਾ ਤਾਂ ਉਹਦੇ ਉੱਪਰ ਇੱਕ ਜ਼ਿੰਮੇਵਾਰੀ ਪਈ ਹੋਊਗੀ। ਉਹ ਜ਼ਿੰਮੇਵਾਰੀ ਨੂੰ ਨਿਭਾਉਣ ਦੀ ਖਾਤਰ ਆਪਣਾ ਜਿਹੜਾ ਰਸਤਾ ਗਾ ਉਹ ਤੈਅ ਕਰਕੇ ਆਵੇਗਾ। ਸੋ ਮੇਰਾ ਜੋ ਮੰਨਣਾ ਹੈਗਾ ਦੋਸਤੋ ਉਹ ਇਹੀ ਹੈ ਕਿ ਉਹਨੂੰ ਮੌਕਾ ਮਿਲਣਾ ਚਾਹੀਦਾ, ਭਾਈ ਅਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਚਾਹੀਦਾ। ਅਸੀਂ ਤਾਂ ਇੱਥੇ ਦੂਰ ਬੈਠ ਕੇ ਐਪਰੀਸ਼ੀਏਟ ਕਰ ਸਕਦੇ ਹਾਂ, ਉਹਨਾਂ ਦੀ ਮਦਦ ਇਸ ਗੱਲ ਦੇ ਨਾਲ, ਆਪਣੀ ਆਵਾਜ਼ ਦੇ ਨਾਲ ਉਹਨਾਂ ਦੀ ਮਦਦ ਕਰ ਸਕਦੇ ਹਾਂ, ਕਿਉਂਕਿ ਸਾਡੀ ਵੋਟ ਉੱਥੇ ਨਹੀਂ ਹੈਗੀ। ਅਸੀਂ ਉਹਨਾਂ ਵੋਟਰਾਂ ਨੂੰ ਅਪੀਲ ਕਰ ਸਕਦੇ ਹਾਂਗੇ ਔਰ ਅਕਾਲੀ ਦਲ ਨੂੰ ਇਹ ਅਪੀਲ ਕਰ ਸਕਦੇ ਹਾਂ ਕਿ ਤੁਸੀਂ ਆਪਣਾ ਕੈਂਡੀਡੇਟ ਅਜੇ ਵੀ ਵਾਪਸ ਲੈ ਲਓ, ਬਹੁਤ ਸਮਾਂ ਪਿਆਗਾ, ਤੁਸੀਂ ਹੀਰੋ ਬਣ ਜਾਓਗੇ। ਮੈਂ ਤਾਂ ਇਹ ਗੱਲ ਕਹੂੰਗਾ ਕਿ ਤੁਸੀਂ ਹੀਰੋ ਬਣ ਜਾਓਗੇ, ਨਹੀਂ ਤੁਸੀਂ ਜ਼ੀਰੋ ਬਣ ਜਾਓਗੇ, ਕਿਉਂਕਿ ਪਹਿਲਾਂ ਹੀ ਅਕਾਲੀ ਦਲ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ ਹੈਗਾ ਦੋਸਤੋ। ਆਓ ਹੁਣ ਆਪਾਂ ਕਰਦੇ ਹਾਂ ਧੰਨਵਾਦ ਕਿ ਕੱਲ੍ਹ ਦੀ ਆਪਾਂ ਭਾਈ ਦੋਸਤੋ ਖਡੂਰ ਸਾਹਿਬ ਦੀ ਹੀ ਵੀਡੀਓ ਤੇ ਕੱਢ ਕੇ ਤੁਹਾਨੂੰ ਮੈਂ ਧੰਨਵਾਦ ਕਰਨ ਦੀ ਕੋਸ਼ਿਸ਼ ਕਰਦਾ। ਲਓ ਜੀ ਦੋਸਤੋ, ਤੇਗੀ ਪਵਾਰ ਭਾਈ ਅਮ੍ਰਿਤਪਾਲ ਸਿੰਘ ਖਾਲਸਾ, ਸੁਖਰਾਜ ਸਿੰਘ ਭਾਈ ਅਮ੍ਰਿਤਪਾਲ ਸਿੰਘ ਖਾਲਸਾ। ਕੱਲ੍ਹ ਮੈਂ ਪੋਸਟ ਪਾਈ ਸੀ ਦੋਸਤੋ ਕਿ ਕੌਣ ਜਿੱਤੂਗਾ। ਬਲਜਿੰਦਰ ਸਿੰਘ ਬਿੱਲੀ ਖਾਲਸਾ, ਬਿੱਲੀ ਖਾਲਸਾ ਭਾਈ ਅਮ੍ਰਿਤਪਾਲ ਸਿੰਘ ਜਿੰਦਾਬਾਦ। ਇਕਬਾਲ ਸਿੰਘ ਮਹਿਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਭਾਈ ਅਮ੍ਰਿਤਪਾਲ ਸਿੰਘ। ਕਰਮਜੀਤ ਕੌਰ ਸਿੰਘ ਸਾਹਿਬ ਭਾਈ ਅਮ੍ਰਿਤਪਾਲ ਸਿੰਘ। ਗੁਰਚਰਨ ਸਿੰਘ ਭਾਈ ਅਮ੍ਰਿਤਪਾਲ ਸਿੰਘ। ਮੇਰਾ ਕਹਿਣ ਤੋਂ ਭਾਵ ਕਿ ਸੌ ਦਾ ਸੌ ਪਰਸੈਂਟ ਭਾਈ ਅਮ੍ਰਿਤਪਾਲ ਸਿੰਘ ਦੇ ਦੋਸਤੋ। ਨਿਤਿਨ ਕਪੂਰ ਇਹ ਵੀ ਭਾਈ ਅਮ੍ਰਿਤਪਾਲ ਸਿੰਘ। ਚਰਨਜੀਤ ਢਿੱਲੋਂ ਇਹ ਵੀ ਭਾਈ ਅਮ੍ਰਿਤਪਾਲ ਸਿੰਘ। ਜਸਵੰਤ ਸਿੰਘ, ਇਹ ਵੀ ਭਾਈ ਅਮ੍ਰਿਤਪਾਲ ਸਿੰਘ। ਪਰਮਵੀਰ ਕੌਰ, ਇਹ ਵੀ ਭਾਈ ਅਮ੍ਰਿਤਪਾਲ ਸਿੰਘ। ਸੌ ਦੇ ਸੌ ਪਰਸੈਂਟ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਪੋਸਟ ਨੂੰ ਲੋਕਾਂ ਨੇ ਸਾਂਝਾ ਕੀਤਾ। ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਖਾਲਸਾ ਜੀ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਵੀਰੋ। ਤੁਹਾਡੇ ਜਾਂ ਸਾਡੇ ਜਿਹੜਾ ਕੁਝ ਸਾਨੂੰ ਲੱਗਦਾ ਕਿ ਪੰਥ ਦਾ ਦਰਦੀ ਆ, ਉਹਨਾਂ ਦੇ ਹੱਕ ਵਿੱਚ ਗੱਲਾਂ ਕਰਨ ਦੀ ਕੋਸ਼ਿਸ਼ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।